ਸਤਿ ਸ਼੍ਰੀ ਅਕਾਲ ਜੀ। ਵਾਇਸ ਆਫ ਅੰਮ੍ਰਿਤਸਰ the team ਅੱਜ ਚੁਗਾਵਾਂ ਦੇ ਪਿੰਡ ਵਰਿਆਂ ਆਈ ਹੈ। ਅੱਜ ਤੱਕ ਇਹ ਪਿੰਡ ਪਾਣੀ ਦੇ ਵਿੱਚ ਡੁੱਬਿਆ ਪਿਆ। ਮੈਂ ਇਸ ਵੇਲੇ ਰੋਡ ਤੇ ਖੜਾ ਹਾਂ। ਰੋਡ ਤੇ, ਮੇਨ ਰੋਡ ਤੇ ਇੱਕ ਇੱਕ ਡੇਢ ਡੇਢ ਫੁੱਟ ਪਾਣੀ ਆ ਔਰ ਸਾਈਡਾਂ ਤੇ ਛੇ ਛੇ ਸੱਤ ਸੱਤ ਫੁੱਟ ਪਾਣੀ ਆ। ਇੱਥੇ ਲੋਕ ਸਾਡੇ ਕੋਲ ਰਿਲੀਫ ਮਟੀਰੀਅਲ ਪਾਣੀ ਵਿੱਚੋਂ ਨਿਕਲ ਨਿਕਲ ਕੇ ਆ ਕੇ ਲੈ ਰਹੇ ਆ। ਮੈਂ ਗਵਰਨਮੈਂਟ ਨੂੰ ਰਿਕੁਐਸਟ ਕਰਦਾ ਕਿ ਐਨਡੀਆਰਐਫ ਦੀ ਟੀਮ ਇੱਥੇ ਪਹੁੰਚੀ ਕਿਉਂ ਨਹੀਂ? ਗਵਰਨਮੈਂਟ ਦੀ ਟੀਮਾਂ ਪਹੁੰਚੀਆਂ ਕਿਉਂ ਨਹੀਂ? ਅਸੀਂ ਇਹਨਾਂ ਨੂੰ ਰਿਲੀਫ ਮਟੀਰੀਅਲ ਪਹੁੰਚਾਉਣਾ ਚਾਹੁੰਦੇ ਆ, ਲੇਕਿਨ ਸਾਡੇ ਕੋਲ ਇਹਨਾਂ ਕੋਲ ਤੱਕ ਜਾਣ ਦਾ ਕੋਈ ਸਾਧਨ ਨਹੀਂ ਆ। ਇਹ ਲੋਕ ਸਾਡੇ ਕੋਲ ਚੱਲ ਕੇ ਆ ਰਹੇ, ਜਦਕਿ ਸਾਨੂੰ ਇਹਨਾਂ ਕੋਲ ਪਹੁੰਚਣਾ ਚਾਹੀਦਾ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਰ, ਆ ਮੈਂ ਵਾਈਸ ਆਫ ਅੰਮ੍ਰਿਤਸਰ ਜੋ ਆਪਣੀ ਐਨਜੀਓ, ਇਹਨਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ, ਕਿਉਂਕਿ ਆ ਪਹਿਲੀ ਸੰਸਥਾ ਜਿਹੜੀ ਇੱਥੇ ਪਹੁੰਚੀ ਆ। ਇਸੇ ਪਿੰਡ ਜਿਹੜੇ ਆ ਤਿੰਨ ਚਾਰ ਪਿੰਡ ਆ ਔਰ ਇਹਨਾਂ ਦੇ ਡੇਰੇ ਪਾਣੀ 'ਚ ਡੁੱਬੇ ਆ। ਵਰਿਆਂ ਪਿੰਡ ਆ, ਕੱਕੜ ਆ, ਦੋ ਤਿੰਨ ਹੋਰ ਪਿੰਡ ਆ, ਜੋ ਕਿ ਕਾਫੀ ਇੱਥੇ ਮੰਦੀ ਹਾਲਤ ਵਿੱਚ ਰਹਿ ਰਹੇ ਨੇ। ਇਸ ਕਰਕੇ ਮੈਂ ਗੁਜ਼ਾਰਿਸ਼ ਕਰਦਾ ਆ ਇਹਨਾਂ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਔਰ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਵਾਈਸ ਆਫ ਅੰਮ੍ਰਿਤਸਰ ਦੀ ਟੀਮ ਦਾ।
ਇਹਨੂੰ ਜੋਂਕ ਕਹਿ ਰਹੇ ਜੀ, ਕਹਿੰਦੇ ਚੰਬੜ ਜਾਂਦੀ ਹੈ।
ਪਾਣੀ ਥੱਲੇ ਨਹੀਂ ਗਿਆ ਇੱਥੇ? ਪਾਣੀ ਸ਼ੁਰੂ ਸ਼ੁਰੂ ਤੋਂ ਇੰਨਾ ਹੈਗਾ ਪਾਣੀ?
ਨਹੀਂ ਜੀ, ਪਾਣੀ ਬਹੁਤ ਜ਼ਿਆਦਾ ਹੈ ਜੀ। ਨਾ, ਸ਼ੁਰੂ ਤੋਂ ਬਹੁਤ ਜ਼ਿਆਦਾ ਹੀ, ਥੋੜਾ ਜਿਹਾ ਘਟਿਆ ਪਾਣੀ।
ਅੱਛਾ,
ਹਾਂਜੀ, ਬਹੁਤ ਜ਼ਿਆਦਾ ਪਾਣੀ।
ਤੁਸੀਂ ਫਿਰ
ਚਾਰ ਚਫੇਰੇ ਜੀ, ਪਰਲੇ ਸਾਈਡ ਤੇ ਪਾਣੀ ਵਗਦਾ ਹੁੰਦੇ ਆ ਸਾਰੇ ਚਾਰ।
ਇਹ ਜਿਸ ਤਰ੍ਹਾਂ ਪਾਣੀ ਚੋਂ ਲੋਕ ਲੰਘ ਲੰਘ ਕੇ ਆ ਰਹੇ ਆ, ਹੋਰ ਕੋਈ ਸਾਧਨ ਨਹੀਂ ਇੱਥੇ ਤੱਕ ਆਉਣ ਦਾ, ਸੜਕ ਤੱਕ?
ਹਾਂਜੀ। ਨਹੀਂ ਜੀ, ਕੋਈ ਸਾਧਨ ਨਹੀਂ ਜੀ, ਕੋਈ ਰਸਤਾ ਨਹੀਂ, ਪਰਾਂ ਨੂੰ ਨਹੀਂ ਰਸਤਾ, ਕਿਸੇ ਸਾਈਡ ਤੇ ਨਹੀਂ।
ਤੇ ਕਿਸ ਤਰ੍ਹਾਂ ਤੁਹਾਨੂੰ ਹੁਣ
ਇਹਦੀ ਇੱਧਰ ਤੁਰ ਕੇ, ਹਾਂ, ਇੱਧਰੋਂ ਦੇ ਲੰਘਦੇ ਆ।
ਤੁਸੀਂ ਰੋਜ਼ ਇਧਰੋਂ ਹੀ ਲੰਘਦੇ ਹੋ?
ਨਹੀਂ ਇੱਥੇ ਗਵਰਨਮੈਂਟ ਗਵਰਨਮੈਂਟ ਜਾਂ ਕੋਈ ਹੋਰ
ਮਤਲਬ ਇਧਰੋਂ ਹੀ ਆਣਾ ਜਾਣਾ, ਹੋਰ ਕੋਈ ਰਸਤਾ ਨਹੀਂ?
ਨਾ ਨਾ, ਕੁਛ ਨਹੀਂ।
ਸੰਸਥਾ ਨਹੀਂ ਇੱਥੇ ਆਈ?
ਕੋਈ ਦਵਾਈ ਲੈਣੀ ਤਾਂ ਵੀ ਪਾਣੀ ਦੇ ਵਿੱਚੋਂ ਹੀ, ਰਾਤ ਲੋੜ ਪਈ ਤਾਂ ਵੀ ਪਾਣੀ ਦੇ ਇਹ ਹੋਏਗਾ।
ਅੱਛਾ, ਇਹੋ ਹੀ ਰਾਹ ਤੁਹਾਡਾ ਆਉਣ ਜਾਣ ਜੀ। ਮਗਰ ਇੱਥੇ ਤੇ ਰਾਹ ਹੀ ਹੈ ਨਹੀਂ, ਤੁਸੀਂ ਆਂਦੇ ਕਿੱਧਰ?
ਉਹ ਉਧਰ ਉਧਰ ਇਹਨੂੰ ਮਾੜਾ ਰਾਹ, ਉਧਰ ਬਹੁਤ ਜ਼ਿਆਦਾ ਪਾਣੀ ਹੈ।
ਨਹੀਂ, ਇਧਰੋਂ ਤੇ ਮਗਰ ਇਹ ਰਾਹ ਹੈ ਹੀ ਨਹੀਂ।
ਇਹ ਇਦਾਂ ਹੀ ਆ, ਹੁਣ ਕੀ ਕਰੀਏ?
ਦੇਖੋ, ਅਸੀਂ ਐਨਡੀਆਰਐਫ ਦੀ ਟੀਮ ਨੂੰ ਰਿਕੁਐਸਟ ਕਰਦੇ ਹਾਂ ਇੱਥੇ ਪਲੀਜ਼ ਇਹਨਾਂ ਨੂੰ ਬੋਟਸ ਵਗੈਰਾ ਪ੍ਰੋਵਾਈਡ ਕੀਤੇ ਜਾਣ ਤਾਂ ਕਿ ਇਹਨਾਂ ਤੱਕ ਰਿਲੀਫ ਮਟੀਰੀਅਲ ਪਹੁੰਚ ਸਕੇ।
ਓਹੋ,
ਹੁਣ ਅਸੀਂ ਤਾਂ ਜਿਹੜੇ ਲੋਕ ਸਾਡੇ ਤੱਕ ਆ ਰਹੇ ਉਹਨਾਂ ਨੂੰ ਪਹੁੰਚਾ ਹੀ ਰਹੇ ਹਾਂ, ਲੇਕਿਨ ਉੱਥੇ ਤੱਕ ਵੀ ਜਾਣਾ ਜ਼ਰੂਰੀ ਆ ਜੋ ਲੋਕ ਪਾਣੀ ਚੋਂ ਲੰਘ ਕੇ ਨਹੀਂ ਆ ਸਕਦੇ। ਉਹਨਾਂ ਤੱਕ ਕਿਸ ਤਰ੍ਹਾਂ ਰਿਲੀਫ ਮਟੀਰੀਅਲ ਪਹੁੰਚੇਗਾ, ਕਿਸ ਤਰ੍ਹਾਂ ਉੱਥੇ ਤੱਕ?
ਬਿਲਕੁਲ ਬਿਲਕੁਲ, ਜਿਹੜੇ ਨਹੀਂ ਆ ਸਕਦੇ ਉਹ ਬੱਚੇ ਨੇ, ਉਹ ਤੇ ਤੁਸੀਂ ਦੇਖੋ ਲੇਡੀ ਹੈ, ਉਹ ਕਿੰਨੇ ਅੱਧੇ ਤੋਂ ਜ਼ਿਆਦਾ ਤੇ ਉਹ ਪਾਣੀ 'ਚ ਹੈ।
ਆ ਸਾਹਮਣੇ ਦੇਖੋ ਵੀ ਉਹ ਲੇਡੀਜ਼ ਪਾਣੀ ਚੋਂ ਨਿਕਲ ਕੇ ਆ ਰਹੀ ਆ। ਉੱਥੇ ਪੰਜ ਪੰਜ ਫੁੱਟ ਰੋਡ ਦੇ ਉੱਤੇ ਪਾਣੀ ਸੀ ਔਰ ਜੇ ਗਲਤੀ ਨਾਲ ਕੋਈ ਬੱਚਾ ਜਾਂ ਕੋਈ ਲੇਡੀਜ਼ ਲੈਫਟ ਔਰ ਰਾਈਟ ਹੋ ਗਈ, ਪੰਜ
ਜ਼ਰਾ ਜਿਹਾ ਵੀ ਇੱਧਰ ਉੱਧਰ ਹੋ ਗਿਆ।
ਹੂੰ ਹੂੰ ਹੂੰ
ਤੋਂ ਛੇ ਫੁੱਟ ਪਾਣੀ ਆ, ਕੋਈ ਨੁਕਸਾਨ ਹੋ ਸਕਦਾ ਆ ਔਰ ਕਾਫੀ ਨੁਕਸਾਨ ਹੋ ਸਕਦਾ ਹੈ।
ਹੂੰ ਹੂੰ ਹੂੰ
ਇਸ ਕਰਕੇ ਮੈਂ ਗਵਰਨਮੈਂਟ ਨੂੰ, ਪੰਜਾਬ ਸਰਕਾ- ਸਰਕਾਰ ਨੂੰ ਅਪਲਾਈ ਕਰਦਾ ਆ, ਇਸ ਏਰੀਏ ਦੇ ਵਿੱਚ ਧਿਆਨ ਦਿੱਤਾ ਜਾਵੇ। ਨਾ ਇੱਥੇ ਕੋਈ ਮੈਡੀਕਲ ਕੈਂਪ ਲੱਗਾ ਆ।
ਤੁਸੀਂ ਇਹ ਇਸ ਏਰੀਆ ਦਾ ਪ੍ਰੋਪਰ ਨਾਂ ਦੱਸੋ ਉਹਨਾਂ ਨੂੰ, ਕਿਹੜੀ ਜਗ੍ਹਾ ਤੇ ਪੈਂਦਾ, ਕੀ ਹੈ, ਤਾਂ ਕਿ ਉਹਨਾਂ ਨੂੰ ਮੈਸੇਜ ਕਲੀਅਰ ਜਾਵੇ, ਉਹਨਾਂ ਨੂੰ ਪਤਾ ਲੱਗੇ।
ਸਭ ਆ ਆਪਾਂ ਲੋਪੋਕੇ ਤੋਂ ਚੁਗਾਵਾਂ, ਲੋਪੋਕੇ ਲੋਪੋਕੇ ਤੋਂ ਆਪਾਂ ਰਾਈਟ ਟਰਨ ਕਰਦੇ ਆ ਭੀਲੋਵਾਲ, ਭੀਲੋਵਾਲ ਤੋਂ ਅੱਗੇ ਰਾਈਟ ਟਰਨ ਕਰਕੇ ਇੱਕ ਵਰਿਆਂ ਪਿੰਡ ਪੈਂਦਾ ਜੀ। ਆ ਵਰਿਆਂ ਪਿੰਡ ਆਪਾਂ ਆਏ ਆ, ਇਹਦੇ ਪਿੱਛੇ ਕੱਕੜ ਪਿੰਡ ਪੈ ਜਾਂਦਾ, ਵਰਿਆਂ ਪਿੰਡ ਆ। ਆ ਸਕ ਇਹਦੇ ਨਾਲ ਸੱਕੀ ਲੱਗਦੀ ਆ, ਜੋ ਕਿ ਤੁਸੀਂ ਦੇਖ ਰਹੇ ਹੋ, ਨਾਲੇ ਵੜਦਾ ਨਾਲ ਨਾਲ ਸੱਕੀ ਆ ਰਹੀ, ਉਹ ਸੱਕੀ ਇੱਥੇ ਆ ਕੇ ਨਿਕਲਦੀ ਹੈ ਜੀ। ਜਿੰਨਾ ਅਜਨਾਲੇ ਦਾ, ਅਹ ਗੁਰਦਾਸਪੁਰ ਦਾ ਪਾਣੀ ਆ, ਪੂਰਾ ਇਸੇ ਏਰੀਏ 'ਚ ਆ ਕੇ ਨਿਕ- ਨਿਕਲਿਆ ਪਿਆ ਆ, ਕਿਉਂਕਿ ਇਹਨੂੰ ਅੱਗੇ ਰਸਤਾ ਨਹੀਂ ਮਿਲ ਰਿਹਾ। ਇਹਦੇ ਨਾਲ ਹੀ ਰਾਵੀ ਦਰਿਆ ਪੈਂਦਾ ਆ, ਉਰਲੇ ਬੰਨੇ ਸੱਕੀ ਪੈਂਦੀ ਆ, ਦੋਵਾਂ ਦੇ ਵਿੱਚ ਪਾਣੀ ਰੁਕਿਆ ਪਿਆ ਆ।
ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਕਾਫੀ ਬਿਮਾਰੀਆਂ ਫੈਲਣ ਦਾ ਖਤਰਾ ਆ, ਜਿੱਦਾਂ ਕਿ ਡੇਂਗੂ, ਮਲੇਰੀਆ, ਮੱਛਰ। ਫਿਰ ਇੱਥੇ ਧੁੱਪ ਦੇ ਨਾਲ ਦੇਖੋ ਵੀ ਕਿੰਨੀ ਗਰਮੀ ਹੋ ਰਹੀ ਆ, ਔਰ ਅਲੱਗ-ਅਲੱਗ ਤਰ੍ਹਾਂ ਦੀ ਕਈ ਪ੍ਰਕਾਰ ਦੀਆਂ ਬਿਮਾਰੀਆਂ ਫੈਲਦੀਆਂ ਆ ਔਰ ਮੱਛਰ ਕਾਫੀ ਜ਼ਿਆਦਾ ਇੱਥੇ ਆ।
ਸਮੈਲ ਵੀ ਬਹੁਤ ਆ ਪਾਣੀ 'ਚ, ਪਾਣੀ ਖੜਾ ਹੋਣ ਕਰਕੇ ਬਹੁਤ ਸਮੈਲ ਇਕੱਠੀ ਹੋ ਗਈ ਆ।
ਕਾਈ ਜੰਮੀ ਹੋਈ ਹੈ ਨਾ ਬਹੁਤ ਜ਼ਿਆਦਾ।
ਵਿੱਕੀ ਜੀ, ਅੱਜ ਦੀ ਡੇਟ ਦੱਸੋ ਕਿਹੜੀ ਆ, ਤਾਂ ਕਿ ਪਤਾ ਲੱਗ ਸਕੇ ਅਸੀਂ ਵੀਡੀਓ ਕਦੋਂ ਰਿਕਾਰਡ ਕਰ ਰਹੇ ਆ।
ਅੱਜ ਸਤਾਰਾਂ ਸਤੰਬਰ ਸਵੇਰ ਦੇ ਦੋ ਹਜ਼ਾਰ ਪੱਚੀ, ਆਬਵੀਅਸਲੀ ਕਿਉਂਕਿ ਬਾੜ ਇਸ ਵੇਲੇ ਸਾਨੂੰ ਲੱਗ ਰਿਹਾ ਸੀ ਕਿ ਸਾਰੇ ਘਰ ਸ਼ਾਇਦ ਹੁਣ ਪਾਣੀ ਤੋਂ ਮੁਕਤ ਹੋ ਗਏ ਨੇ, ਹੁਣ ਸਿਰਫ ਉੱਥੇ ਸਫਾਈ ਦੀ ਲੋੜ ਹੈ, ਮਗਰ ਜੋ ਹਾਲਾਤ ਅੱਜ ਅਸੀਂ ਇੱਥੇ ਦੇਖ ਰਹੇ ਹਾਂ, ਮੇਰੇ ਕੋਲ ਤੇ ਸ਼ਬਦ ਨਹੀਂ ਹੈਗੇ, ਬਟ ਇਹ ਦੇਖੋ ਤੁਸੀਂ ਕਿੱਥੋਂ ਕਿੱਥੋਂ ਨਿਕਲ ਕੇ ਆ ਰਹੇ ਨੇ ਲੋਕ, ਕਿੱਥੋਂ।
ਦੋ ਹਜ਼ਾਰ ਪੱਚੀ।